ਖਾਰਾ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ, ਲਗਾਤਾਰ ਇਹ ਕੇਸਾਂ ਦੇ ਵਿੱਚ ਪੈਰਵਾਈ ਕਰਦੇ ਨੇ। ਖਾਰਾ ਸਾਹਿਬ, ਕਿਵੇਂ ਦੇਖ ਰਹੇ ਹੋ, ਅੱਜ ਕੋਰਟ ਦੇ ਵਿੱਚ ਪੇਸ਼ ਹੋਏ ਹੋ, ਤਿੰਨ ਦਿਨ ਦਾ ਹੋਰ ਰਿਮਾਂਡ ਮਿਲਿਆ, ਕੀ ਤੱਥ ਅੰਦਰ ਰੱਖੇ ਗਏ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਵੇਂ ਇਹਨਾਂ ਨੇ ਆਪਦੀ ਰੂਪ ਰੇਖਾ ਹੀ ਚੇਂਜ ਕਰ ਦਿੱਤੀ ਗਈ ਹੈ। ਚਾਰ ਦਿਨ ਪਹਿਲਾਂ ਇਹ ਕਹਿ ਰਹੇ ਸੀ ਕਿ ਅਸੀਂ ਮੋਬਾਈਲ ਰਿਕਵਰ ਕਰਨਾ ਹੈ, ਕਾਲ ਡਿਟੇਲ ਦਾ ਪਤਾ ਕਰਨਾ ਹੈ, ਇਹਨਾਂ ਦੇ ਫਾਲੋਅਰ ਕਿਹੜੇ ਕਿਹੜੇ ਨੇ। ਉਹ ਤਾਂ ਪੰਜ ਦਸ ਲੱਖ ਬੰਦਾ ਬਣਦਾ ਹੈ, ਸਾਰੇ ਫੜ ਨਹੀਂ ਸਕਦੇ। ਤਾਂ ਮੋਬਾਈਲ ਹੈ ਜਿਹੜਾ, ਮੈਂ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਮੋਬਾਈਲ ਰਿਕਵਰ ਨਹੀਂ ਹੋ ਸਕਦਾ ਦੋ ਸਾਲ ਦੇ ਬਾਅਦ। ਤਾਂ ਅੱਜ ਇਹਨਾਂ ਨੇ ਬਿਲਕੁਲ ਚੇਂਜ ਕਰਤਾ, ਚਾਰ ਦਿਨ 'ਚ ਕੋਈ ਰਿਕਵਰੀ ਨਹੀਂ ਉਹਨਾਂ ਤੋਂ ਹੋਈ।
ਠੀਕ ਹੈ ਜੀ,
ਤਾਂ ਹੁਣ ਇਹ ਕਹਿੰਦੇ ਕਿ ਅਨੰਦਪੁਰ ਸਾਹਿਬ ਦੀ ਇੱਕ ਇਹਨਾਂ ਨੇ ਇੱਕ ਸੈਨਾ ਤਿਆਰ ਕੀਤੀ ਸੀ ਤੇ ਭਾਈ ਅੰਮ੍ਰਿਤਪਾਲ ਦੇ ਚਾਚਾ ਜਿਹੜਾ ਮੇਨ ਮੁਖੀ ਸੀ ਉਸ ਦਾ।
ਠੀਕ ਹੈ, ਹੂੰ ਹੂੰ ਹੂੰ
ਤੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਤਿੰਨ ਦਿਨ ਜਿਹੜੀ ਪਹਿਲਾਂ ਚਾਰ ਦਿਨ ਰਿਮਾਂਡ ਲਿਆ, ਉਹ ਤਾਂ ਸਾਰੇ ਵਾਸ਼ ਕਰਤੇ।
ਹੂੰ
ਪੁਲਿਸ ਨੇ ਉਸ ਪੁਆਇੰਟ ਤੇ ਗੱਲ ਹੀ ਨਹੀਂ ਕੀਤੀ। ਅੱਜ ਗੱਲ ਚੇਂਜ ਕਰ ਗਏ ਕਿ ਅਸੀਂ ਤਾਂ ਵਿਜ਼ਿਟ ਵੀ ਕਰਨਾ ਹੈ ਜੀ, ਅਸੀਂ ਤਾਂ ਲੈ ਕੇ ਵੀ ਜਾਣੇ ਨੇ। ਮੈਂ ਅੱਗੇ ਵੀ ਕਿਹਾ ਹੈ, ਜੋ ਰਿਕਵਰੀ ਹੋਣੀ ਹੈ ਉਹ ਪੁਲਿਸ ਜਿਹੜੀ ਅੰਡਰ ਪ੍ਰੈਸ਼ਰ ਕਰਾ ਰਹੀ ਹੈ, ਜਿਹੜਾ ਜੋੜ ਰਹੇ ਨੇ ਲਿੰਕ ਉਹ ਅੰਡਰ ਪ੍ਰੈਸ਼ਰ ਹੋ ਰਿਹਾ। ਸੋ ਇਹਦੇ ਵਿੱਚ ਕੋਈ ਚੀਜ਼ ਨਹੀਂ, ਲੋਕਾਂ ਨੂੰ ਡਰਾ ਰਹੀ ਹੈ ਸਟੇਟ ਕਿ ਤੁਸੀਂ ਜਿਹੜਾ ਭਾਈ ਅੰਮ੍ਰਿਤਪਾਲ ਦੀ ਜਿਹੜੀ ਨਵੀਂ ਪਾਰਟੀ ਬਣੀ ਹੈ ਉਹਦੇ ਤੋਂ ਦੂਰ ਹੋ ਜਾਓ। ਪਰ ਮੈਂ ਇੱਕ ਰਿਕੁਐਸਟ ਕਰੂੰਗਾ, ਅਸੀਂ ਲੀਗਲੀ ਚੱਲ ਰਹੇ ਹਾਂ ਅਸੀਂ।
ਇੱਕ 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 ਹੋਰ ਵਿਅਕਤੀ ਕੋਈ ਅਮਨਦੀਪ ਅਮਨਾ ਹੈ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਫਰੀਦਕੋਟ ਤੋਂ ਜੀ।
ਨਹੀਂ ਨਹੀਂ, ਉਹ ਖਾਸ ਗੱਲ ਨਹੀਂ, ਇੱਕ ਹਊਆ ਬਣਾਇਆ ਇਹਨਾਂ ਨੇ, ਉਹਦੀ ਅਰੈਸਟ ਬਾਕੀ ਹੈ, ਦੋ ਸਾਲ ਪਹਿਲਾਂ ਹੀ ਲਿਖਿਆ ਹੋਇਆ ਚਲਾਨ ਦੇ ਵਿੱਚ।
ਠੀਕ ਹੈ ਜੀ, ਠੀਕ ਹੈ,
ਉਹ ਸਿਰਫ ਇਹ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਡਿਬਰੂਗੜ੍ਹ ਤੋਂ ਲੈ ਕੇ ਆਵਾਂਗੇ ਤਾਂ ਇੱਕ ਬਹੁਤ ਵੱਡੀ ਨਿਊਜ਼ ਬਣਾਵਾਂਗੇ, ਕਿਉਂਕਿ ਇਸ ਵਕਤ ਜਿਹੜੀ
ਠੀਕ ਹੈ ਜੀ। ਇਹ ਹੋਰ ਵੀ ਫੜਨਗੇ ਫਿਰ ਆਉਣ ਵਾਲੇ ਸਮੇਂ 'ਚ, ਕਿਉਂਕਿ ਢਾਈ ਸੌ ਦੀ ਲਿਸਟ ਹੈ ਤੇ ਤੀਹ ਤੋਂ ਪੈਂਤੀ ਬੰਦੇ ਫੜੇ ਨੇ ਹਲੇ, ਇਹਦਾ ਮਤਲਬ ਹਲੇ ਤਾਂ ਲਾਈਨ ਹੋਰ ਲਾਉਣਗੇ ਫਿਰ।
ਜਦੋਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਦੀ ਅਰੈਸਟ ਹੋਵੇਗੀ ਤਾਂ ਮੈਨੂੰ ਬੜੀ ਉਮੀਦ ਹੈ ਇਸ ਸਟੇਟ ਦੇ ਉੱਪਰ, ਇਹ ਹਮੇਸ਼ਾ ਬੜੇ ਵਧੀਆ ਕਰ ਰਹੇ ਨੇ ਇਸ ਹਿਸਾਬ ਤੇ, ਤਾਂ ਪੰਜਾਬ ਦੇ ਲੋਕਾਂ ਨੂੰ ਫਾਲਸਲੀ ਇੰਪਲੀਕੇਟ ਕਰਨਗੇ। ਭਾਈ ਅੰਮ੍ਰਿਤਪਾਲ ਦੀ ਨਿਊਜ਼ ਜਦੋਂ ਬਣੇਗੀ ਤਾਂ ਉਹਨੂੰ ਸਟੇਟ ਆਪਦੀ ਫੇਵਰ 'ਚ ਕਰਨ ਦੇ ਲਈ ਬਹੁਤ ਕੁਝ ਕਰ ਸਕਦੀ ਹੈ। ਸੋ ਮੇਰੀ ਰਿਕੁਐਸਟ ਹੈ ਪੰਜਾਬ ਦੇ ਲੋਕਾਂ ਨੂੰ ਡਰਨ ਦੀ ਲੋੜ ਨਹੀਂ।
ਆ ਬਿਲਕੁਲ ਜੀ, ਸਾਡਾ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਆ। ਕੁਝ ਜਿਹੜੀ ਸਾਨੂੰ ਕਲੀਅਰ ਕਰਨ 'ਚ ਥੋੜੀ ਜਿਹੀ ਪ੍ਰੋਬਲਮ ਹੁੰਦੀ ਆ, ਪਰ ਫਿਰ ਵੀ ਸਾਡਾ ਜਿਹੜਾ ਇਹ ਮੇਨ ਦੋਸ਼ੀ ਸੀਗੇ ਜੀ ਉਨਤਾਲੀ ਨੰਬਰ ਮੁਕੱਦਮੇ ਦੇ, ਜਿਹੜਾ ਇਹਨਾਂ ਨੇ ਆਪਣਾ ਸਾਥੀ ਨੂੰ ਛਡਾਉਣ ਵਾਸਤੇ ਥਾਣਾ ਅਜਨਾਲਾ ਤੇ ਅਟੈਕ ਕੀਤਾ ਸੀਗਾ, ਉਹਦੇ ਵਿੱਚ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਤੇ ਇਹਨਾਂ ਦਾ ਜਿਹੜਾ ਤਿੰਨ ਦਿਨ ਦਾ ਰਿਮਾਂਡ ਲਿਆ ਜੀ।
ਠੀਕ ਹੈ ਜੀ। ਔਲਖ ਸਾਹਿਬ, ਇੱਕ ਮੈਂ ਥੋੜਾ ਜਿਹਾ ਇੱਕ ਥੋੜੀ ਬਰੀਕੀ ਨਾਲ ਤੁਹਾਨੂੰ ਪੁੱਛਣਾ ਚਾਹ ਰਿਹਾ ਸੀਗਾ। ਇੱਕ ਵਿਅਕਤੀ ਸੀਗਾ, ਐਸਪੀ ਯੁਵਰਾਜ ਸਿੰਘ ਹੋਰਾਂ ਦੇ ਸਿਰ ਦੇ ਉੱਤੇ ਕਿਸੇ ਨੇ ਵਾਰ ਕੀਤਾ ਸੀਗਾ, ਉਹਨਾਂ ਦੇ ਕਾਫੀ ਟਾਂਕੇ ਲੱਗੇ ਸੀਗੇ। ਉਹ ਵਿਅਕਤੀ ਹਾਲੇ ਤੱਕ ਵੈਰੀਫਾਈ ਹੋ ਪਾਇਆ ਕਿ ਕਿਹੜਾ ਵਿਅਕਤੀ ਸੀਗਾ?
ਬਿਲਕੁਲ ਜੀ, ਹੋ ਗਿਆ ਵਾ।
ਹੂੰ
ਬਾਕੀ ਅਸੀਂ ਇਹ ਜਦੋਂ ਕੋਰਟ 'ਚ ਚਲਾਨ ਪੇਸ਼ ਕਰਾਂਗੇ, ਉਹਦੇ ਵਿੱਚ ਕਲੀਅਰ ਕਰ ਦਾਂਗੇ।
Thank you sir, thank you.